ਫਗਵਾੜੇ ਸ਼ਹਿਰ ਵਿੱਚ ਹੋ ਰਹੀ ਚੋਰੀ ਦੀਆਂ ਵਾਰਦਾਤਾਂ ਨਾਲ ਸ਼ਹਿਰ ਵਾਸੀ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਆਏ ਦਿਨ ਸ਼ਾਤਰ ਚੋਰ ਬਿਨਾਂ ਰੁਕੇ ਕੋਈ ਨਾ ਕੋਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣੇ ਤਾਜ਼ਾ ਮਾਮਲਾ ਫਗਵਾੜੇ ਦੇ ਬੰਸਾਂ ਵਾਲੇ ਬਾਜ਼ਾਰ ਵਿਖੇ ਸਥਿਤ ਗੁਰਦੁਆਰੇ ਛੇਵੇਂ ਪਾਤਸ਼ਾਹ ਦੇ ਬਾਹਰ ਖੜੀ ਇੱਕ ਐਕਟਿਵਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਤਜਿੰਦਰ ਬਾਵਾ ਨੇ ਦੱਸਿਆ ਕਿ ਅੱਜ ਸਵੇਰੇ ਪ੍ਰਭਾਤ ਫੇਰੀ ਸਮੇਂ ਮਲਕੀਤ ਸਿੰਘ ਆਪਣੇ ਕਾਲੇ ਰੰਗ ਦੀ ਐਕਟਿਵਾ ਤੇ ਸਵਾਰ ਹੋ ਕੇ ਗੁਰਦੁਆਰੇ ਸਾਹਿਬ ਵਿਖੇ ਆਏ ਅਤੇ ਜਦੋਂ ਉਹਨਾਂ ਨੇ ਆਪਣੀ ਐਕਟਿਵਾ ਬਾਹਰ ਖੜੀ ਕਰਕੇ ਗੁਰਦੁਆਰੇ ਅੰਦਰ ਆਏ ਤਾਂ ਉਸ ਦੌਰਾਨ ਸ਼ਾਤਰ ਚੋਰ ਉਹਨਾਂ ਦੀ ਐਕਟਿਵਾ ਨੂੰ ਚੋਰੀ ਕਰਕੇ ਫਰਾਰ ਹੋ ਗਿਆ। ਉਹਨਾਂ ਨੇ ਕਿਹਾ ਕਿ ਸ਼ਾਤਰ ਚੋਰ ਵੱਲੋਂ ਚੋਰੀ ਕਰਦਿਆਂ ਦੀ ਸਾਰੀ ਵੀਡੀਓ ਨਜ਼ਦੀਕੀ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਉਹਨਾਂ ਨੇ ਕਿਹਾ ਕਿ ਇਹ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਟਿਵਾ ਚੋਰੀ ਹੋਈ ਆ?
ਸਵੇਰੇ ਨਾ ਪ੍ਰਭਾਤ ਫੇਰੀ ਆਪਣਾ ਗੁਰਦੁਆਰਾ ਸਾਹਿਬ ਆਈ ਸੀਗੀ, ਉੱਥੇ ਆਪਣੇ ਮਲਕੀਤ ਸਿੰਘ ਜਿਹੜੇ ਕੀਰਤਨੀ ਜਥੇ ਵਾਲੇ ਆ, ਉਹਨਾਂ ਨੇ ਆਪਣੀ ਗੁਰਦੁਆਰਾ ਸਾਹਿਬ ਦੇ ਬਾਹਰ ਐਕਟਿਵਾ ਲਾਈ ਸੀ। ਸਵੇਰੇ ਛੇ ਵੱਜ ਕੇ ਦਸ ਮਿੰਟ 'ਤੇ ਉਹ ਐਕਟਿਵਾ ਕੋਈ ਚੱਕ ਕੇ ਲੈ ਗਿਆ। ਉਹ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਆਇਆ ਵਾ ਬੰਦਾ। ਉਹਨੇ ਪਹਿਲਾਂ ਤਿੰਨ ਚਾਰ ਐਕਟਿਵਾ ਨੂੰ ਲੋਕ ਖੋਲ੍ਹ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਖੁੱਲ੍ਹਿਆ ਨਹੀਂ ਅਤੇ ਇਹ ਬਲੈਕ ਰੰਗ ਦੀ ਐਕਟਿਵਾ ਸੀ, ਉਹ ਖੋ ਖੋਲ੍ਹ ਖੋਲ੍ਹ ਕੇ ਲੈ ਗਿਆ।
ਤੇ ਸੀਸੀਟੀਵੀ ਕੈਮਰੇ ਸਾਫ਼ ਆ ਰਹੇ ਆ?
ਸਾਫ਼ ਆ ਰਿਹਾ ਜੀ ਉਹ ਬੰਦਾ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਹੁਣ ਦੇਣੀ ਆ ਉਹਨਾਂ ਨੇ, ਮਲਕੀਤ ਸਿੰਘ ਉਹਨਾਂ ਨੇ, ਉਹ ਇਸ ਕਰਕੇ ਉਹ ਉਹ ਅਜੇ ਬਾਹਰ ਸੀ ਕਿਤੇ, ਉਹ ਆ ਕੇ ਫਿਰ।
ਅੱਗੇ ਕਿਹੜੀ ਜਗ੍ਹਾ ਤੋਂ ਚੱਕ ਹੋਈ ਹੈ ਜੀ?
ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਜ਼ਾਰ ਬਾਂਸਾ ਵਾਲਾ।